ਚਿੜੀਆਂ ਲੈ ਲੋ ਚਿੜੀਆਂ ਰੰਗ ਬਰੰਗੀ ਚਿੜੀਆਂ 1.5 14 ਜੋੜਾ ਦੀ 1.5 14 ਜੋੜਾ ਉਹ ਗੱਲ ਸੁਣੋ ਮੇਰੀ ਚੁੱਕੇ ਤੁਸੀਂ ਚਲਿਓ ਕੀ ਇਹ ਕੰਜਰਖਾਨਾ ਜੇ ਬਣਾਇਆ ਜਾਨਵਰ ਚਲਿਓ ਕਿੱਥੋਂ ਕੈਦ ਕਰਦੇ ਹੁੰਨੇ ਹੋ ਤੁਸੀਂ ਉਹ ਨਾਨਾ ਜਨਾਬ ਇਹ ਜਾਨਵਰ ਤਾਂ ਆਪਣੀ ਮੋਦੀ ਚਾਪਦੀ ਨੇ ਮੈਂ ਤਾਂ ਆਪ ਪੱਧਾਰੀ ਤੇ ਪਈ ਇਹਨਾਂ ਦੀ ਨਾਲ ਗੇੜਾ ਲਵਾ ਦੇਈ ਜਾ ਤੁੱਚੀ ਜਾਣ ਦੋ ਜਾਣ ਦੋ ਚੁੱਕੇ ਛਰਮ ਕਰੋ ਚਾਲਿਓ ਠੰਡ ਪੈਂਦੀ ਆ ਬੇਜਬਾਨਾਂ ਨੂੰ ਪਿੰਜਰੇ 'ਚ ਤਾੜੀ ਪੜਦੀੋਂ ਪਹਿਲਾਂ ਚਾਲਿਓ ਅਗਲੇ ਨੂੰ ਵੇਚਦਣਿਓ ਬਾਤ ਕੋਈ ਫੇਰ ਪਾਲਣਿਓ ਉਹ ਨਾ ਨਾ ਜਨਾਬ ਮੈਨੂੰ ਨਹੀਂ ਪਤਾ ਜਨਾਬ ਇਹ ਤਾਂ ਮੋਦੀ ਚਾਹ ਵੀ ਕਿਤੋਂ ਲੈ ਕੇ ਆਉਂਦੇ ਹੁੰਦੇ ਨੇ ਪੜ ਕੇ ਪਤਾ ਨਹੀਂ ਬਈ ਕਿਹੜੇ ਜੰਗਲਾਂ 'ਚੋਂ ਲਿਆਉਂਦੇ ਨੇ ਮਾਤਾ ਅੱਜੀ ਗੇੜਾ ਲਵਾਉਣਾ ਆ ਇਨਾਂ ਨਾਲ ਦਿਹਾੜੀ ਤੇ ਉਹ ਲੈ ਬੱਲੇ ਚੌਣ ਲਾ ਚੁੱਕੇ ਮੇਰੀ ਮੈਨੂੰ ਚਾਲੀ ਹਿੰਦੀ ਜੀਤਾ ਇਹਦੇ ਨਾਲ ਬੋਲਣੀ ਨਹੀਂ ਆਉਂਦੀ ਇਹਨੂੰ ਪੰਜਾਬੀ ਚ ਨਾ ਸਮਝਾ ਦੀ ਵੀ ਪੰਜਾਬ ਚ ਐਂਟਰੀ ਨਹੀਂ ਹੈਗੀ ਤੇਰੀ ਆਪ ਬਾਹਰ ਜਾ ਕੇ ਜਿੱਤੇ ਮਰਜੀ ਵੇਚ ਲੈ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ